Guru Tegh Bahadur Sahib ji ਦੀ ਸ਼ਹੀਦੀ ਤੋਂ ਕੁਝ ਦਿਨ ਬਾਅਦ ਦਿੱਲੀ ਤੋਂ ਉਹ ਵਣਜਾਰੇ ਸਿੱਖ ਆਏ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਸੀ। ਉਹ ਗੁਰੂ ਗੋਬਿੰਦ ਰਾਏ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਬੈਠ ਗਏ। ਗੁਰੂ ਜੀ ਨੇ ਪਿਆਰ ਨਾਲ ਪੁੱਛਿਆ, ਪਿਆਰਿਓ, ਦੱਸੋ ਸਤਿਗੁਰ ਦੇ ਧੜ ਦਾ ਸੰਸਕਾਰ ਕਿਵੇਂ ਕੀਤਾ? ਵਣਜਾਰੇ ਸਿੱਖ ਨੇ ਪ੍ਰੇਮ ਅਤੇ ਦੁੱਖ ਭਰੇ ਮਨ ਨਾਲ ਸਾਰਾ ਬਿਰਤਾਂਤ ਸੁਣਾਇਆ। ਚਾਂਦਨੀ ਚੌਂਕ ਵਿੱਚ ਸਿਪਾਹੀਆਂ ਦੇ ਵਿਚਕਾਰੋਂ ਧੜ ਨੂੰ ਰੂੰ ਦੇ ਗੱਡੇ ਵਿੱਚ ਲੁਕਾ ਕੇ ਗੁਰੂ ਜੀ ਦਾ ਧੜ ਰਕਾਬਗੰਜ ਲਿਆਂਦਾ। ਰਕਾਬਗੰਜ ਵਿੱਚ ਆਪਣੀਆਂ ਛਪਰੀਆਂ ਨੂੰ ਅੱਗ ਲਾ ਕੇ ਅੰਦਰ ਹੀ ਸੰਸਕਾਰ ਕੀਤਾ। ਭਾਵੇਂ ਬਾਦਸ਼ਾਹ ਨੇ ਡੌਂਡੀ ਵੀ ਪਿਟਵਾਈ ਸੀ ਕਿ ਕੋਈ ਇਹਨਾਂ ਦਾ ਸਿੱਖ ਧੜ ਲੈ ਜਾਵੇ ਤੇ ਸੰਸਕਾਰ ਕਰ ਦੇਵੇ, ਪਰ ਉੱਥੇ ਲੋਕਾਂ ਨੇ ਜ਼ੁਲਮੀ ਰਾਜ ਦੇ ਡਰ ਕਾਰਨ ਆਪਣੇ ਆਪ ਨੂੰ ਸਿੱਖ ਪ੍ਰਗਟ ਨਹੀਂ ਕੀਤਾ, ਪਰ ਉਹਨਾਂ ਨੇ ਜਾਨ ਦੀ ਬਾਜ਼ੀ ਲਾ ਕੇ ਵਿਉਂਤ ਬਣਾ ਕੇ ਇਹ ਕਾਰਜ ਪੂਰਾ ਕੀਤਾ। ਫਿਰ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਪੁਸ਼ਪ ਗਾਗਰ ਵਿੱਚ ਪਾ ਕੇ ਉੱਥੇ ਹੀ ਟੋਆ ਕੱਢ ਕੇ ਦੱਬ ਦਿੱਤੇ। ਇਹ ਸੁਣ ਕੇ ਗੁਰੂ ਸਾਹਿਬ ਜੀ ਨੇ ਆਖਿਆ, ਪੁਸ਼ਪ ਉੱਥੇ ਹੀ ਦੱਬੇ ਰਹਿਣ ਦਿਓ, ਜਦ ਸਮਾਂ ਆਏਗਾ ਤਾਂ ਉੱਥੇ ਹੀ ਯਾਦਗਾਰ ਕਾਇਮ ਹੋ ਜਾਵੇਗੀ। ਫਿਰ ਗੁਰੂ ਜੀ ਨੇ ਕਿਹਾ, ਮੈਂ ਇੱਕ ਐਸਾ ਸਿੱਖ ਪੈਦਾ ਕਰਾਂਗਾ ਜੋ ਲੱਖਾਂ ਵਿੱਚ ਪਛਾਣਿਆ ਜਾਵੇਗਾ, ਜਿਵੇਂ ਬੰਗਲਿਆਂ ਵਿੱਚ ਮੋਰ, ਖੋਤਿਆਂ 'ਚ ਘੋੜਾ ਅਤੇ ਹਿਰਨਾਂ ਵਿੱਚੋਂ ਸ਼ੇਰ ਛੁਪਿਆ ਨਹੀਂ ਰਹਿੰਦਾ। ਗੁਰੂ ਜੀ ਨੇ ਉਹਨਾਂ ਵਣਜਾਰਿਆਂ ਨੂੰ ਸ਼ਾਬਾਸ਼ ਦਿੱਤੀ, ਤੁਸੀਂ ਆਪਣਾ ਜਨਮ ਸਵਾਰ ਲਿਆ ਹੈ। ਫਿਰ ਗੁਰੂ ਜੀ ਨੇ ਔਰੰਗਜ਼ੇਬ ਬਾਰੇ ਪੁੱਛਿਆ। ਵਣਜਾਰੇ ਸਿੱਖ ਨੇ ਦੱਸਿਆ, ਜਿਸ ਰਾਤ ਗੁਰੂ ਜੀ ਸ਼ਹੀਦ ਹੋਏ, ਉਸ ਰਾਤ ਭਾਈ ਮਤੀ ਦਾਸ ਜੀ ਔਰੰਗਜ਼ੇਬ ਦੇ ਸੁਪਨੇ ਵਿੱਚ ਆਏ। ਉਸ ਨੂੰ ਦਬਾ ਲਿਆ, ਛਾਤੀ ਤੇ ਬੈਠ ਗਏ ਅਤੇ ਕਹਿਣ ਲੱਗੇ, ਅਸੀਂ ਤੈਨੂੰ ਦਿੱਲੀ ਵਿੱਚ ਨਹੀਂ ਰਹਿਣ ਦੇਣਾ। ਔਰੰਗਜ਼ੇਬ ਡਰ ਕੇ ਕਦੇ ਇੱਕ ਮਹਿਲ ਕਦੇ ਦੂਜੇ ਵਿੱਚ ਭੱਜਦਾ ਫਿਰਦਾ। ਮੁੱਲੇ, ਜਾਦੂਗਰ ਕਿਸੇ ਦਾ ਵੀ ਟੋਣਾ ਨਹੀਂ ਚੱਲਿਆ। ਇੱਕ ਦਿਨ ਉਸਨੇ ਸੁਣਿਆ ਕਿ ਦਿੱਲੀ ਵਿੱਚ ਇੱਕ ਵਲੀ ਅੱਲਾ ਪੀਰ ਆਏ ਹਨ। ਉਹ ਹੀਰੇ ਮੋਤੀਆਂ ਦੇ ਥਾਲ ਭਰ ਕੇ ਪੀਰ ਕੋਲ ਗਿਆ ਅਤੇ ਆਪਣੀ ਪਰੇਸ਼ਾਨੀ ਸੁਣਾਈ। ਪੀਰ ਨੇ ਧਿਆਨ ਲਾ ਕੇ ਕਿਹਾ, ਬਾਦਸ਼ਾਹ, ਇਹ ਭਾਈ ਮਤੀ ਦਾਸ ਗੁਰੂ ਦਾ ਸਿੱਖ ਆਰੇ ਨਾਲ ਚੀਰਿਆ ਗਿਆ ਪਰ ਹਾਰਿਆ ਨਹੀਂ। ਉਸ ਦੀ ਰੂਹ ਬਹੁਤ ਬਲਵਾਨ ਹੈ। ਤੇਰੇ ਵਾਸਤੇ ਚੰਗਾ ਹੈ ਤੂੰ ਦਿੱਲੀ ਛੱਡ ਦੇ, ਨਹੀਂ ਤਾਂ ਜੀਣਾ ਔਖਾ ਹੋ ਜਾਵੇਗਾ। ਇਹ ਸੁਣ ਕੇ ਗੁਰੂ ਸਾਹਿਬ ਜੀ ਨੇ ਆਖਿਆ, ਔਰੰਗਜ਼ੇਬ ਹੁਣ ਦੱਖਣ ਦੇਸ਼ ਵਿੱਚ ਹੀ ਰਹੇਗਾ, ਮੁੜ ਕਦੇ ਦਿੱਲੀ ਨਹੀਂ ਆਵੇਗਾ। ਸਿੰਘ ਸ਼ਹੀਦ ਅਮਰ ਹਨ, ਉਹ ਅੱਜ ਵੀ ਸਾਡੇ ਵਿਚਕਾਰ ਮੌਜੂਦ ਹਨ। ਭਾਈ ਮਤੀ ਦਾਸ ਜੀ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਿਵਾਸ ਕਰਦੇ ਹੋਏ ਦੁੱਖ, ਪੀੜਾ, ਤਸੀਹੇ ਸਭ ਨੂੰ ਅੰਮ੍ਰਿਤ ਸਮਝ ਕੇ ਸਵੀਕਾਰਿਆ। ਸਤਿ ਸ਼੍ਰੀ ਅਕਾਲ।